ਬਾਈਕ ਵਾਲਿਆ ਤੇ ਲੋਕਲ ਬੱਦੇ ਪਹੁੰਚ ਗਏ ਉਰੇ ਖਾੜੇ ਵਿੱਚ ਹਾਜੀ ਬਾਈਕ ਮੋਟਰਸਾਈਕਲ ਆਈ ਆ ਉਹ ਥੋੜਾ ਤੋਂ ਕਰ ਰਹੇ ਆ ਪੁਲਿਸ ਜਿਹੜਾ ਵੀ ਮਦਾਲੀ ਹੈਗਾ ਪੁਲਿਸ ਪਹੁੰਚੋ ਮੇਰੇ ਮਾ ਪਹਾੜੀ ਗੱਲ ਕਰਨ ਚੱਲਿਆ ਵਾ ਹਸਪੀਟਲ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਗਰੁੱਪਾਂ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੀ ਨਾ ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ ਆਪਾਂ ਸਾਰੇ ਡਰਾਈਵਰ ਹੀ ਆ ਜੇ ਆਪਾਂ ਕਿਸੇ ਦਾ ਸਾਥ ਨਹੀਂ ਨਾ ਦੇ ਸਕਦੇ ਫੇਸਬੁੱਕ ਖੋਲ ਕੇ ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਪੋਸਟ ਨੂੰ ਹੈਸ਼ਟੈਗ ਕਰਕੇ ਉੱਥੇ ਦੀ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਵੀ ਕੀ ਕੁਛ ਹੁੰਦਾ ਠੀਕ ਆ ਜੀ ਇਹਦਾ ਸਿਵਲ ਤੋਂ ਮੈਡੀਕਲ ਕਰਾ ਰਹੇ ਆ ਜਿਹੜੇ ਸ਼ਰਾਰਤੀ ਅਨਸਰ ਨੇ ਕੋਈ ਵੀ ਕੁਛ ਕਰਦਾ ਐਫ ਆਈ ਆਰ ਰਜਿਸਟਰਡ ਕਰਾਵਾਂਗੇ ਉੱਥੋਂ ਦੇ ਮੈਂਬਰ ਵੀ ਪਹੁੰਚ ਰਹੇ ਆ ਸਾਡੇ ਭਰਾ ਜਿਹੜੇ ਗਏ ਹੋਇਆ ਮਨਾਲੀ ਉਹ ਵੀ ਉੱਥੇ ਪਹੁੰਚ ਗਏ ਆ ਡਰਾਈਵਰ ਵੀਰ ਦੇ ਕੋਲ ਮੇਰੀ ਸਾਰਿਆਂ ਨੂੰ ਬੇਨਤੀ ਆ ਆਪਦੀਆਂ ਆਪਦੀਆਂ ਫੇਸਬੁਕਾਂ ਖੋਲ ਕੇ ਇਹ ਸਮਝ ਲਿਓ ਵੀ ਇਹ ਤੁਹਾਡੇ ਨਾਲ ਹੋਇਆ ਵਾ ਉਹ ਸਾਨੂੰ ਦਸਮ ਪਾਤਸ਼ਾਹ ਜ਼ੁਲਮ ਦੇ ਨਾਲ ਲੜਨਾ ਸਿਖਾ ਕੇ ਗਏ ਆ ਨਾ ਕਿ ਅਸੀਂ ਇਹਨਾਂ ਤੋਂ ਡਰਨਾ ਅਸੀਂ ਟੈਕਸ ਭਰ ਕੇ ਫੇਰ ਸਟੇਟ 'ਚ ਐਂਟਰ ਕਰਦੇ ਆ ਨਾ ਉਹ ਬੱਸੋ ਮੈਂ ਵੀ ਇੱਕ ਟੈਕਸੀ ਆਪਰੇਟਰ ਦੀ ਤੇ ਟੈਕਸੀ ਡਰਾਈਵਰ ਦੀ ਤਾਕਤ ਕੀ ਹੁੰਦੀ ਆ ਤੇ ਮੇਰੀ ਵੀਡੀਓ ਜਿਹੜੀ ਡਿਬੇਟ ਆ ਬਾਕੀ ਗਰੁੱਪਾਂ ਚ ਪਾ ਦਿਓ ਉਹ ਮਨਾਲੀ ਦੇ ਉਹਨਾਂ ਸ਼ਰਾਰਤੀ ਅੰਸਰਾਂ ਕੋ ਪਹੁੰਚਣੀ ਚਾਹੀਦੀ ਆ ਕਿਉਂਕਿ ਸਾਡੇ ਗੁਰੂ ਸਾਨੂੰ ਕਿਸੇ ਨਾਲ ਮਾੜਾ ਨਹੀਂ ਕਰਨੋ ਸਿਖਾ ਕੇ ਗਏ ਅਸੀਂ ਜੇ ਤੁਰਪੇ ਅਸੀਂ ਪਿੱਛੇ ਨਹੀਂ ਹਟਣਾ ਜਿਹੜਾ ਰਫਤਾਰਗ ਨੂੰ ਰਾਹ ਚੜ੍ਹਨਾ ਨਾ ਉਹ 2 ਇੰਚ ਨਹੀਂ ਅੱਗੇ ਜਾਓਗੇ ਤੁਸੀਂ ਹਾਈ ਕੋਰਟ ਚ ਐ ਜੀ ਰੈਕਟ ਬਣਾ ਕੇ ਠੋਕਾਂਗੇ ਤੁਹਾਨੂੰ ਠੀਕ ਆ ਆਪ ਤਾਂ ਤੁਸੀਂ ਭੁੱਖੇ ਮਰੋਗੇ ਨਾਲ ਹੋਰਾਂ ਨੂੰ ਵੀ ਨਾਲ ਮਾਰੋਗੇ ਜਿਹੜੇ ਉੱਤੇ ਗੱਡੀ ਨੂੰ 1200 ਨੂੰ ਪਰਮਿਸ਼ਨ ਆ ਗੱਡੀ ਉੱਥੇ 10000 ਫਿਰਦੀ ਆ ਠੀਕ ਆ ਅਸੀਂ ਕਿਸੇ ਵੀ ਰੋਜੀ ਰੋਟੀ ਤੇ ਲੱਤ ਨਹੀਂ ਮਾਰਨਾ ਚਾਹੁੰਦੇ ਇਹ ਮੇਰੀ ਉਹਨਾਂ ਨੂੰ ਚੇਤਾਵਨੀ ਤੇ ਵਾਰਨਿੰਗ ਆ ਜੇ ਨਾ ਸੁਧਰੇ ਠੀਕ ਆ ਗੱਡੀ ਲੱਗ ਵੱਜ ਗਈ ਜਾਂ ਕੁਝ ਵੀ ਹੋ ਗਿਆ ਉਹ ਯਾਰ ਸਾਈਡ ਤੇ ਬਹਿ ਕੇ ਗੱਲ ਕਰ ਲੋ ਕੁੱਟੜ ਦਾ ਕੀ ਮਤਲਬ ਆ ਹੱਥ ਚੁੱਕਣ ਦਾ ਜਾਂ ਰਾਡਾ ਲਿਆ ਕੇ ਬੰਦੇ ਕਿਸੇ ਦੇ ਡਰਾਈਵਰ ਨੂੰ ਜਾਂ ਥਰਡ ਪਰਸਨ ਨੂੰ ਕੁੱਟਣ ਦਾ ਕੀ ਮਤਲਬ ਆ ਕਦੇ ਤੁਸੀਂ ਪੱਗਾਂ ਲਾਉਨੇ ਹੋ ਕਦੇ ਤੁਸੀਂ ਕੁਛ ਕਰਦੇ ਹੋ ਆ ਡਰਾਈਵਰ ਜਿਹੜਾ ਅੱਜ ਕੁੱਟਿਆ ਵਾ ਇਹ ਸਾਡੀ ਯੂਨੀਅਨ ਦਾ ਮੈਂਬਰ ਆ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦਾ ਇਹਦੇ ਪ੍ਰੋਪਰ ਚੈਨਲ ਚੱਲ ਕੇ ਤੁਹਾਨੂੰ ਦਿਖਾਵਾਂਗੇ ਅਸੀਂ ਵੀ ਕੀ ਕੁਝ ਹੋ ਜਾਂਦਾ ਹੁੰਦਾ ਗੱਡੀਆਂ ਸਲਾਘ ਵੇਲੀ ਨੂੰ ਹੀ ਜਾ ਕਰਨਗੀਆਂ ਰਫਤਾਗ ਨੂੰ ਨਹੀਂ ਚੜਨਗੀਆਂ ਯਾਦ ਰੱਖਿਓ ਹਾਈ ਕੋਰਟ ਜੇ ਲਈ ਚ ਖੁੱਲ੍ਹ ਜਾਣੀ ਮੈਂ ਮੈ ਉਹਦਾਨ ਹੋ ਰਹਾ ਹੈ ਆਪਦੇ ਡਰਾਈਵਰ ਭਰਾਵਾਂ ਦੇ ਲਈ ਚਾਹੇ ਮੈਨੂੰ ਇੱਕ ਗੱਡੀ ਵੇਚ ਕੇ ਲਾਉਣੀ ਪਵੇ ਤੁਹਾਨੂੰ ਰਿੱਟ ਕਰਕੇ ਦਿਖਾਉ ਹਾਈ ਕੋਰਟ ਚ ਐਨਜੀਟੀ ਦਾ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨ ਦਾ ਰੌਲਾ ਨਾ ਹੁਣ ਉਹਦੇ ਵਿੱਚ ਪਾਰਟੀ ਬਣੂਗਾ ਯਾ ਟੈਕਸੀ ਯੂਨੀਅਨ ਠੀਕ ਆ ਤੁਹਾਨੂੰ ਦੱਸਾਂਗੇ ਵੀ ਅਸੀਂ ਕਹਿੰਦੇ ਆ ਨਹੀਂ ਯਾਰ ਕਾਤੇ ਕਿਸੇ ਦੀ ਰੋਜੀ ਤੇ ਲੱਕ ਸਮਾਰਨੀ ਜਾਂ ਕਿਉਂ ਠੀਕ ਆ ੱੱਕਾ ਬਹੁਤ ਹੋ ਗਿਆ ਬਹੁਤ ਤੁਸੀਂ ੱੱਕਾ ਕਰ ਲਿਆ ਬਥੇਰੇ ਡਰਾਈਵਰ ਕੁੱਟਲੇ ਤੁਸੀਂ ਠੀਕ ਆ ਕੋਈ ਗੱਲ ਨਹੀਂ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਾਨੂੰਨੀ ਪ੍ਰਕਿਰਿਆ ਕੀ ਹੁੰਦੀ ਆ ਕਾਨੂੰਨੀ ਕਾਰਵਾਈ ਕੀ ਹੁੰਦੀ ਆ ਠੀਕ ਆ ਨਾ ਜੀ ਸੋ ਮੇਰੀ ਬੀਜਾਂ ਨੂੰ ਭਰਾਵਾਂ ਨੂੰ ਬੇਨਤੀ ਆ ਜਿੰਨੇ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਨਾਲ ਡਰਾਈਵਰ ਜੁੜੇ ਹੋਏ ਆ ਇਹਨੂੰ ਸ਼ੇਅਰ ਕਰੋ ਤੇ ਧੱਕੇ ਦੇ ਖਿਲਾਫ ਬੋਲੋ ਡਰਨਾ ਨਹੀਂ ਦਬਣਾ ਨਹੀਂ ਆਪਾਂ ਆਜ਼ਾਦ ਮੁਲਕ ਆਜ਼ਾਦ ਮੁਲਕ ਦੇ ਵਸਨੀਕਾਂ ਟੈਕਸ ਭਰ ਕੇ ਆਪਾਂ ਕਿਸੇ ਵੀ ਸਟੇਟ 'ਚ ਜਾਂਦੇ ਆ ਠੀਕ ਆ ਜੀ ਤੇ ਉਸ ਸਟੇਟ ਦੀ ਉਸ ਸਰਕਾਰ ਦੀ ਜਾਂ ਉੱਥੋਂ ਦੇ ਲੋਕਲ ਪੁਰਸ਼ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀਆਂ ਠੀਕ ਆ ਜੀ ਸਾਡੀ ਰਾਖੀ ਕਰਨਾ ਧੰਨਵਾਦ ਸਤਿ ਸ੍ਰੀ ਅਕਾਲ ਜੀ